ਆ ਤੁਹਾਡੀ ਤੁਹਾਡਾ ਲੋਕਤੰਤਰ ਹੈ ਮੋਦੀ ਜੀ ਦਾ ਲੋਕਤੰਤਰ ਹੈ।
ਜੀ,
ਆ ਸਾਰਾ ਕੁਝ ਮੈਂ ਮਤਲਬ ਲੈ ਕੇ ਅੱਜ ਮੀਟਿੰਗ ਦੇ ਵਿੱਚ ਜਾਣਾ ਹੈ ਕਿ ਮੈਨੂੰ ਉਹ ਦੱਸੇ ਸਰਕਾਰ ਕਿ ਇਹ ਜਿਹੜੇ ਲੋਕ ਆ ਰਹੇ ਨੇ, ਇਹ ਕੋਈ ਬਾਹਰਲੇ ਮੁਲਕ ਤੋਂ ਆ ਰਹੇ ਨੇ, ਕੋਈ ਹਮਲਾ ਕਰਨ ਆ ਰਹੇ ਨੇ ਦਿੱਲੀ ਤੇ, ਕਿਸ ਗੱਲ ਦੀ ਇਹਦੇ ਲਈ ਲੋਕਾਂ ਨੂੰ ਆ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ ਐਡੇ ਐਡੇ?
ਜੀ, ਹੂੰ ਹੂੰ ਹੂੰ
ਮਤਲਬ ਆਹ ਬੰਬ ਹੈ ਜੀ, ਆਹ ਜਿਹੜਾ ਛੱਡਿਆ ਜਾ ਰਿਹਾ ਹੈ ਇਹ ਬੰਬ ਹੈ। ਇਹ ਬੰਬ ਦੇ ਨਾਲ ਜਿਹਦੇ ਵੱਜਣਾ ਹੈ, ਪਤਾ ਨਹੀਂ ਕਿੰਨੇ ਆਦਮੀ ਜ਼ਖਮੀ ਕਰਤੇ ਇਹਨਾਂ ਨੇ। ਔਰ ਇਹ
ਜਿਹੜਾ ਅਨਿਲ ਵਿਜ ਦਾ ਬਿਆਨ ਆਇਆ, ਉਹ ਕਹਿੰਦੇ ਕਿ ਇਹਨਾਂ ਦੀ ਮਨਸ਼ਾ ਕੁਝ ਹੋਰ ਹੀ ਹੈ ਦਿੱਲੀ ਆਉਣ ਦੀ, ਬਾਰਡਰਾਂ ਤੇ ਬੈਠੇ ਨੇ, ਚੰਡੀਗੜ੍ਹ ਬੈਠ ਕੇ ਵੀ ਇਹਨਾਂ ਨਾਲ ਮੀਟਿੰਗ ਚੱਲ ਰਹੀ ਆ। ਸਾਡਾ ਉਹ ਕਹਿੰਦੇ ਮਤਲਬ ਇਹ ਹੈ ਕਿ ਇਹਨਾਂ ਦਾ ਹੱਲ ਕੱਢ ਕੇ ਦੇਣਾ, ਪਰ ਕਹਿੰਦੇ ਵੀ ਦਿੱਲੀ ਇਹਨਾਂ ਕੀ ਲੈਣ ਆਉਣਾ।
ਚਲੋ ਅਸੀਂ ਨਹੀਂ, ਅਸੀਂ ਦਿੱਲੀ ਨਹੀਂ ਜਾਂਦੇ।
ਹੂੰ
ਸਵਾਲ ਇਹ ਆ ਸਾਡੀਆਂ ਮੰਗਾਂ ਮੰਨ ਲੈਣ।
ਹੂੰ ਹੂੰ
ਸਾਡੀਆਂ ਮੰਗਾਂ ਕੀ ਨੇ, ਸੁਣ ਲਿਓ। ਅਸੀਂ ਕਹਿੰਦੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦਿਓ, ਜਿਹੜਾ ਪਿਛਲੇ ਅੰਦੋਲਨ 'ਚ ਇਹਨਾਂ ਨੇ ਮੰਨਿਆ ਹੋਇਆ ਵੀ ਅਸੀਂ ਦੇਵਾਂਗੇ।
ਜੀ।
ਉਹ ਦੇਣ ਤੋਂ ਅੱਜ ਫੇਰ ਕਹਿੰਦੇ ਨੇ ਵੀ ਕਮੇਟੀ ਬਣਾ ਦਿੰਦੇ ਆ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੇ ਨਾਲ ਅੰਦੋਲਨ ਦੇ ਦੌਰਾਨ ਜਗਮੀਤ ਜੀ ਇਹਨਾਂ ਨੇ ਮੰਨਿਆ ਹੋਇਆ ਹੈ ਕਿ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਸੀ ਟੂ ਪਲੱਸ ਪੰਜਾਹ ਅਨੁਸਾਰ ਤੁਹਾਨੂੰ ਫਸਲ ਦਾ ਭਾਅ ਦੇਵਾਂਗੇ, ਮੰਨਿਆ ਹੋਇਆ ਹੈ।
ਜੀ। ਹੂੰ ਜੀ। ਹੂੰ
ਉਹਨੂੰ ਲਾਗੂ ਕਰ ਦੇਣ, ਸਾਡਾ ਰੌਲਾ ਮੁੱਕ ਜੇ।
ਹੂੰ
ਦੂਜੀ ਗੱਲ, ਤੀਜੀ ਤੀਜਾ ਪੁਆਇੰਟ ਸਭ ਤੋਂ ਇੰਪੋਰਟੈਂਟ, ਜੇਕਰ ਕਾਰਪੋਰੇਟ ਲੋਕਾਂ ਦਾ ਸਾਢੇ ਚੌਦਾਂ ਲੱਖ ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ ਹੈ, ਤਾਂ ਪੂਰੇ ਦੇਸ਼ ਦੇ ਕਿਸਾਨਾਂ ਦਾ, ਜਿਨ੍ਹਾਂ ਦੀ ਸੱਠ ਪਰਸੈਂਟ ਪਾਪੂਲੇਸ਼ਨ ਹੈ, ਸੱਠ ਪਰਸੈਂਟ ਪਾਪੂਲੇਸ਼ਨ ਦਾ ਅਠਾਰਾਂ ਲੱਖ ਕਰੋੜ ਰੁਪਈਆ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ?
ਹੂੰ ਹੂੰ ਜੀ।
ਦੂ ਤੀਜੀ ਗੱਲ ਹੋਰ ਇੰਪੋਰਟੈਂਟ ਹੈ, ਇਸੇ ਪੁਆਇੰਟ ਦੇ ਵਿੱਚ ਹੈ।
ਹੂੰ ਹੂੰ
ਅੰਦਾਜ਼ਾ ਲਾਓ ਕਿ ਜਿਹੜਾ
ਹੂੰ
ਸਾਡਾ ਇੱਕ ਸਾਲ 'ਚ ਸਾਨੂੰ ਫਸਲ ਦਾ ਰੇਟ ਨਾ ਦੇ ਕੇ, ਇੰਪੋਰਟ ਐਕਸਪੋਰਟ ਦੇ ਵਿੱਚ ਗੜਬੜਾਂ ਕਰਕੇ ਸਾਡਾ ਜਿਹੜਾ ਲਾਸ ਕੀਤਾ ਦੇਸ਼ ਦੇ ਕਿਸਾਨ ਦਾ, ਉਹ ਇੰਨਾ ਕਰਤਾ ਕਿ ਉਹਦਾ ਰਿਕਾਰਡ ਇਹ ਬੋਲਦਾ ਹੈ ਕਿ ਚੌਦਾਂ ਲੱਖ ਕਰੋੜ ਰੁਪਈਆ ਇੱਕ ਸਾਲ 'ਚ ਦੇਸ਼ ਦੇ ਕਿਸਾਨਾਂ ਦਾ ਬਰਬਾਦ ਕਰਤਾ ਨੇ।
ਜੀ ਹੂੰ ਜੀ ਹੂੰ ਹੂੰ ਜੀ।
ਹੁਣ ਦੇਸ਼ ਦੇ ਕਿਸਾਨਾਂ ਨੂੰ ਤਾਂ ਇੱਕ ਇੱਕ ਸਾਲ 'ਚ ਚੌਦਾਂ ਲੱਖ ਕਰੋੜ ਦਾ ਘਾਟਾ ਪਾਇਆ ਜਾ ਰਿਹਾ ਹੈ ਤੇ ਕਾਰਪੋਰੇਟਾਂ ਨੂੰ ਕਰਜ਼ਾ ਛੱਡਿਆ ਜਾ ਸਕਦਾ ਹੈ।
ਹੂੰ ਹੂੰ
ਅੱਜ ਜਦੋਂ ਦੇਸ਼ ਦਾ ਸੱਤ ਲੱਖ ਦੇ ਕਰੀਬ ਕਿਸਾਨ ਖੁਦਕੁਸ਼ੀ ਕਰ ਗਿਆ, ਉਦੋਂ ਕਿਸਾਨ ਨੂੰ ਕਰਜ਼ੇ ਦੀ ਰਾਹਤ ਦੇਣੀ ਬਣਦੀ ਨਹੀਂ।
ਹੂੰ
ਹੁਣ ਸਰਕਾਰ ਇਹਨਾਂ ਸਾਡੀਆਂ ਤਿੰਨ ਮੰਗਾਂ ਨੇ, ਬਾਕੀ ਮੰਗਾਂ ਜਿਹੜੇ ਡਬਲਯੂ ਟੀ ਓ 'ਚੋਂ ਇਹਨਾਂ ਨੇ ਖੁਦ ਨੇ ਕਿਹਾ ਕਿ ਅਸੀਂ ਐਗਰੀਕਲਚਰ ਸੈਕਟਰ ਨੂੰ ਡਬਲਯੂ ਟੀ ਓ 'ਚੋਂ ਬਾਹਰ ਕਢਵਾਉਣ ਲਈ ਯਤਨਸ਼ੀਲ ਤੇ ਕਰਨ, ਉੱਥੇ ਕਾਰਵਾਈ ਕਰਨ, ਖੇਤੀਬਾੜੀ ਨੂੰ ਡਬਲਯੂ ਟੀ ਓ 'ਚੋਂ ਬਾਹਰ ਕੱਢ ਕੇ ਲਿਆਉਣ।
ਹੂੰ
ਅੱਛਾ, ਇਹ ਤਿੰਨੋਂ ਜੇ ਚਾਰੇ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਸਾਡੀਆਂ ਅਸੀਂ ਇੱਥੇ ਬੈਠੇ ਆ, ਸਾਡੀਆਂ ਲਾਗੂ ਕਰ ਦੇਣ।
ਹੂੰ
ਅਗਰ ਨਹੀਂ ਲਾਗੂ ਕਰਦੇ, ਸਾਡੇ ਨਾਲ ਅਸੀਂ ਬਹਿੰਦੇ ਆ, ਬਹਿ ਕੇ ਸਾਡੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ, ਫਿਰ ਅਸੀਂ ਦਿੱਲੀ ਨਹੀਂ ਆਵਾਂਗੇ ਤਾਂ ਹੋਰ ਕੀ ਕਰਾਂਗੇ?
ਹੂੰ
ਦਿੱਲੀ ਸਾਡੀ ਰਾਜਧਾਨੀ ਹੈ ਪੰਜਾਬ। ਤੁਸੀਂ ਸਾਨੂੰ ਇਹ ਕਹਿ ਦਿਓ ਕਿ ਇਹਨਾਂ ਦੀ ਮਨਸ਼ਾ ਸਾਡੀ ਕੀ ਹੈ, ਸਾਨੂੰ ਸਪਸ਼ਟ ਕਰੋ।
ਹੂੰ
ਦੂਜੀ ਜਿਹੜੀ ਮੈਂ ਕਹਿਣੀ ਚਾਹਣਾ ਗੱਲ ਕਿ ਪੰਜਾਬ ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ? ਕੀ ਦਿੱਲੀ ਪੰਜਾਬ ਦੀ ਰਾਜਧਾਨੀ ਨਹੀਂ? ਕੀ ਦਿੱਲੀ ਹਰਿਆਣੇ ਦੀ ਰਾਜਧਾਨੀ ਨਹੀਂ? ਹਰਿਆਣੇ ਤੇ ਪੰਜਾਬ ਨੂੰ, ਹਰਿਆਣੇ ਦਾ ਕੀ ਹਾਲਾਤ ਕੀਤਾ ਹੋਇਆ ਹੈ? ਸਾਰੇ ਦੇ ਸਾਰੇ ਪਿੰਡਾਂ ਦੇ ਦਾਲੇ ਫੋਰਸਜ ਲਾ ਕੇ ਹਰਿਆਣੇ ਨੂੰ ਪੂਰੀ ਤਰ੍ਹਾਂ ਕਵਰ ਕੀਤਾ ਹੋਇਆ ਹੈ, ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਕੀ ਹਰਿਆਣੇ ਪੰਜਾਬੀ ਦਾ, ਪੰਜਾਬ ਦੇ ਲੋਕ ਤਾਂ ਅੱਤਵਾਦੀ ਹੋਣਗੇ, ਹਰਿਆਣੇ 'ਚ ਵੀ ਅੱਤਵਾਦੀ ਬੈਠੇ ਆ, ਹਰਿਆਣੇ 'ਚ ਵੀ ਖਾਲਿਸਤਾਨੀ ਬੈਠੇ ਆ। ਕਦੋਂ ਹਰਿਆਣੇ ਦੇ ਲੋਕਾਂ ਦੇ ਉੱਤੇ ਹਾਲਾਤ ਕੀਤਾ ਹੋਇਆ?